ਮੰਡਿਆਲੇ ਤੋਂ ਆਉਂਦੇ ਆ ਜੀ, ਸੰਗਤ ਇੱਥੇ ਸੇਵਾ ਕਰਨ ਵਾਸਤੇ ਆਉਂਦੇ ਆ। ਅਸੀਂ ਪਿਛਲੀਆਂ ਗਰਮੀਆਂ ਤੋਂ ਜੁੜੇ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਾਲ ਦੇ ਵਿੱਚ ਅਸੀਂ ਸਾਡਾ ਚਾਹ ਦਾ ਲੰਗਰ ਵੀ ਉੱਧਰ ਚੱਲਦਾ ਹੁੰਦਾ ਵਾ, ਇੱਧਰ ਸਾਡਾ ਪਾਣੀ ਦੀ ਸੇਵਾ ਵੀ ਚੱਲਦੀ ਹੁੰਦੀ ਹੈ। ਹੁਣ ਇਹ ਸਾਰੀਆਂ
ਵਾਹਿਗੁਰੂ ਵਾਹਿਗੁਰੂ।
ਸਾਡੇ ਦੋ ਟੈਂਕਰ ਲੱਗਦੇ ਰਹੇ ਗਰਮੀ ਦੇ ਵਿੱਚ ਵੀ ਆਹ ਸਾਰਾ ਟੈਂਕਰ ਭਰ ਕੇ ਲਿਆਈਦਾ ਸੀ, ਦੋ ਟੈਂਕਰ ਲੱਗਦੇ ਰਹੇ। ਹੁਣ ਗਾਂਹ ਵੇਖੋ, ਅਸੀਂ ਇੱਕ ਟੈਂਕਰ ਹੋਰ ਆਪਣਾ ਬਣਾਉਣ ਦੀ ਤਿਆਰੀ ਕਰ ਰਹੇ ਹਾਂ।
ਵਾਹਿਗੁਰੂ ਵਾਹਿਗੁਰੂ।
ਕੁਛ ਗੁਰਦਾਸਪੁਰ ਤੋਂ, ਡੇਰਾ ਬਾਬਾ ਨਾਨਕ ਤੋਂ ਇਹ ਆਣ ਕੇ ਇੱਥੇ ਮੋਟਰਸਾਈਕਲਾਂ ਦੀ ਸੇਵਾ ਕਰਦੇ ਆ, ਕੁਛ ਮੋਟਰਸਾਈਕਲ ਸਾਈਡ ਤੇ ਲਾਉਂਦੇ ਨਾਲ।
ਵਾਹਿਗੁਰੂ ਵਾਹਿਗੁਰੂ।
ਵੱਡੀ ਗਿਣਤੀ ਦੇ ਵਿੱਚ ਸੰਗਤਾਂ ਐਤਵਾਰ ਦੇ ਦਿਨ ਚੁਪਹਿਰਾ ਸਾਹਿਬ ਕੱਟਣ ਦੇ ਲਈ ਪਹੁੰਚਦੀਆਂ ਨੇ, ਤਾਂ ਅਸੀਂ ਉੱਥੇ ਕਵਰੇਜ ਕਰਨ ਦੇ ਲਈ ਪਹੁੰਚੇ ਹੋਏ ਹਾਂ। ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ। ਜੇਕਰ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਚੁਪਹਿਰਾ ਸਾਹਿਬ ਕੱਟਣ ਦੇ ਲਈ ਪਹੁੰਚਦੀ ਹੈ, ਤਾਂ ਉੱਥੇ ਹੀ ਸੰਗਤਾਂ ਦੇ ਵੱਲੋਂ ਲੰਗਰ ਵੀ ਜਿਹੜੇ ਨੇ ਉਹ ਲਗਾਏ ਜਾਂਦੇ ਨੇ। ਤਾਂ ਅਸੀਂ ਤੁਹਾਨੂੰ ਤਸਵੀਰ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਿਲਕੁਲ ਬਾਹਰ ਪਿਛਲੇ ਗਰਮੀਆਂ ਤੋਂ ਜਿਹੜਾ ਜਲ ਦੀ ਸੇਵਾ ਇਹਨਾਂ ਦੇ ਵੱਲੋਂ ਨਿਭਾਈ ਜਾ ਰਹੀ ਹੈ, ਤਾਂ ਅੱਜ ਵੀ ਉਸੇ ਤਰੀਕੇ ਦੇ ਨਾਲ ਸੇਵਾ ਜਿਹੜੀ ਆ ਉਹ ਚੱਲਦੀ ਪਈ ਹੈ। ਤਾਂ ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ, ਪਿੰਡ ਪਿੰਡ ਮੰਡਿਆਲੇ ਤੋਂ ਆਉਂਦੇ ਆ ਜੀ, ਸੰਗਤ ਇੱਥੇ ਸੇਵਾ ਕਰਨ ਵਾਸਤੇ ਆਉਂਦੇ ਆ। ਅਸੀਂ ਪਿਛਲੀਆਂ ਗਰਮੀਆਂ ਤੋਂ ਜੁੜੇ ਆ, ਜਦੋਂ ਵੀ ਥੋੜੀ ਜੀ ਸੰਗਤ ਹੀ ਬਾਅਦ ਇੰਨੀ ਜ਼ਿਆਦੀ ਸੰਗਤ ਹੋ ਗਈ ਕਿ ਵੀ ਵੀ ਪਾਣੀ ਤੋਂ ਵੀ ਤਰਸ ਰਹੀ ਸੀ ਸੰਗਤ। ਫਿਰ ਅਸੀਂ ਉਦੋਂ ਦਾ ਹੀ ਆਪਣੇ ਪਿੰਡੋਂ ਟੈਂਕਰ ਭਰ ਕੇ ਪਿੰਡ ਮੰਡਿਆਲੇ ਤੋਂ ਲੈ ਕੇ ਆਈਦਾ ਵਾ, ਇੱਥੇ ਸੰਗਤ ਦੀ ਸੇਵਾ ਕਰੀਦੀ ਆ। ਸ- ਸਿਆਲ ਦੇ ਵਿੱਚ ਅਸੀਂ ਸਾਡਾ ਚਾਹ ਦਾ ਲੰਗਰ ਵੀ ਉੱਧਰ ਚੱਲਦਾ ਹੁੰਦਾ ਵਾ, ਇੱਧਰ ਸਾਡਾ ਪਾਣੀ ਦੀ ਸੇਵਾ ਵੀ ਚੱਲਦੀ ਹੁੰਦੀ ਆ। ਹੁਣ ਇਹ ਸਾਰੀਆਂ ਗਰਮੀਆਂ ਜਿੰਨਾ ਚਿਰ ਸੰਗਤ ਦਾ ਇੱਥੇ ਰੁਝਾਨ ਰਹੂਗਾ, ਉਨਾ ਚਿਰ ਹੀ ਇੱਥੇ ਚੱਲਦਾ ਰਹੂਗਾ ਪਾਣੀ ਦੀ ਸੇਵਾ।
ਤਾਂ ਜਿਸ ਤਰ੍ਹਾਂ ਤੁਹਾਡੇ ਵੱਲੋਂ ਦੱਸਿਆ ਕਿ ਪਾਣੀ ਨੂੰ ਤਰਸ ਗਈ ਸੀ ਸੰਗਤ, ਤਾਂ ਕਿੰਨੇ ਕੁ ਟੈਂਕਰ ਜਿਹੜੇ ਨੇ ਉਹ ਇੱਕ ਦਿਨ ਦੇ ਵਿੱਚ ਲੱਗ ਜਾਂਦੇ ਨੇ ਇੱਥੇ?
ਅਸੀਂ ਤੇ ਤਕਰੀਬਨ ਉਦੋਂ ਸਾਡੇ ਦੋ ਟੈਂਕਰ ਲੱਗਦੇ ਰਹੇ ਗਰਮੀ ਦੇ ਵਿੱਚ ਵੀ ਆਹ ਸਾਰਾ ਟੈਂਕਰ ਭਰ ਕੇ ਲਿਆਈਦਾ ਸੀ, ਦੋ ਟੈਂਕਰ ਲੱਗਦੇ ਰਹੇ। ਹੁਣ ਗਾਂਹ ਵੇਖੋ, ਅਸੀਂ ਇੱਕ ਟੈਂਕਰ ਹੋਰ ਆਪਣਾ ਬਣਾਉਣ ਦੀ ਤਿਆਰੀ ਕਰ ਰਹੇ ਹਾਂ, ਸਾਡਾ ਬਣ ਰਿਹਾ ਟੈਂਕਰ, ਤਾਂ ਅਸੀਂ ਦੋ ਟੈਂਕਰ ਇੱਥੇ ਲਿਆਇਆ ਕਰਨੇ ਆ ਪਾਣੀ ਦੇ ਭਰ ਕੇ।
ਠੀਕ ਹੈ ਜੀ। ਤਾਂ ਤੁਸੀਂ ਵੇਖਿਆ ਕਿ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪਹਿਲਾਂ ਇਹਨਾਂ ਦੇ ਵੱਲੋਂ ਟੈਂਕਰ ਜਿਹੜੇ ਨੇ ਲਿਆਂਦੇ ਜਾਂਦੇ ਨੇ, ਹੁਣ ਸੰਗਤ ਜਿਹੜੀ ਆ ਉਹ ਹੋਰ ਜ਼ਿਆਦਾ ਵੱਧ ਚੁੱਕੀ ਹੈ, ਜਿਸ ਕਰਕੇ ਇਹਨਾਂ ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਦੋ ਹੋਰ ਟੈਂਕਰ ਜਿਹੜੇ ਨੇ ਤਿਆਰ ਕਰਵਾਏ ਜਾ ਰਹੇ ਨੇ। ਤਾਂ ਜੇਕਰ ਅਸੀਂ ਗੱਲ ਕਰੀਏ, ਵੱਡੀ ਗਿਣਤੀ ਦੇ ਵਿੱਚ ਬੀਬੀਆਂ ਦੇ ਵੱਲੋਂ ਵੇਖ ਸਕਦੇ ਹੋ ਕਿ ਜਿਹੜੇ ਜੂਠੇ ਭਾਂਡੇ ਨੇ ਉਹ ਧੋਣ ਦੀ ਸੇਵਾ ਜਿਹੜੀ ਆ ਨਾਲ ਦੇ ਨਾਲ ਕੀਤੀ ਜਾ ਰਹੀ ਹੈ। ਤਾਂ ਨਾਲ ਦੇ ਨਾਲ ਸੰਗਤਾਂ ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਦੀਆਂ ਨੇ, ਤਾਂ ਉਹ ਇੱਥੋਂ ਜਲ ਛਕ ਕੇ ਗੁਰਦੁਆਰਾ ਸਾਹਿਬ ਨੂੰ ਜਾਂਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਦੂਰ ਦੂਰ ਤੱਕ ਜਿਹੜੀ ਸੰਗਤ ਦਾ ਠਾਠਾ ਮਾਰਦਾ ਇਕੱਠ ਉਹ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਾਹਰ ਦਿਖਾਈ ਦੇ ਰਿਹਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਦੋਵੇਂ ਰੋਡਾਂ ਜਿਹੜੀਆਂ ਨੇ ਉਹ ਬਲੌਕ ਹੋ ਚੁੱਕੀਆਂ ਨੇ, ਕਿਉਂਕਿ ਐਤਵਾਰ ਦੇ ਦਿਨ ਵੱਖ-ਵੱਖ ਪਿੰਡਾਂ ਤੋਂ, ਸ਼ਹਿਰਾਂ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀਆਂ ਸੰਗਤਾਂ ਨੇ ਉਹ ਚੁਪਹਿਰਾ ਸਾਹਿਬ ਕੱਟਣ ਦੇ ਲਈ ਪਹੁੰਚਦੀਆਂ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਦੇ ਵੱਲੋਂ ਜੈਕਾਰੇ ਵੀ ਲਗਾਏ ਜਾ ਰਹੇ ਨੇ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਤਾਂ ਜੇਕਰ ਅਸੀਂ ਗੱਲ ਕਰੀਏ, ਅਸੀਂ ਇਸ ਟਾਈਮ ਇੱਥੇ ਖੜੇ ਹੋਏ ਆ, ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰੀ ਜਿਹੜੀ ਰੋਡ ਆ ਉਹ ਬਲੌਕ ਹੋ ਚੁੱਕੀ ਆ। ਹਰ ਇੱਕ ਜਗ੍ਹਾ ਦੇ ਉੱਪਰ ਮੋਟਰਸਾਈਕਲ, ਐਕਟਿਵਾ ਹੀ ਜਿਹੜੇ ਨੇ ਦਿਖਾਈ ਦੇ ਰਹੇ ਨੇ। ਲੱਗਦਾ ਨਹੀਂ ਪਾਰਕਿੰਗਾਂ ਜਿਹੜੀਆਂ ਨੇ ਉਹ ਛੋਟੀਆਂ ਪੈ ਚੁੱਕੀਆਂ ਨੇ?
ਹਾਂਜੀ ਹਾਂਜੀ, ਇਹ ਗੱਲ ਤੇ ਜ਼ਰੂਰ ਆ, ਬਹੁਤ ਜ਼ਿਆਦੀਆਂ ਪਾਰਕਿੰਗਾਂ ਛੋਟੀਆਂ ਪਹਿਲੇ, ਕਿਉਂਕਿ ਸਾਡੇ ਆ ਮੁੰਡੇ ਆਉਂਦੇ ਆ ਕੁਛ ਗੁਰਦਾਸਪੁਰ ਤੋਂ, ਡੇਰਾ ਬਾਬਾ ਨਾਨਕ ਤੋਂ, ਇਹ ਆਣ ਕੇ ਇੱਥੇ ਮੋਟਰਸਾਈਕਲਾਂ ਦੀ ਸੇਵਾ ਕਰਦੇ ਆ, ਕੁਛ ਮੋਟਰਸਾਈਕਲ ਸਾਈਡ ਤੇ ਲਾਉਂਦੇ ਆ, ਨਾਲ ਸਾਡਾ ਚਾਹ ਚਾਹ ਦਾ ਲੰਗਰ ਚੱਲਦਾ, ਨਾਲ ਸਾਡੇ ਜਲ ਦੀ ਸੇਵਾ ਚੱਲਦੀ ਆ। ਇਹ ਵੀਰ ਸਾਰੇ ਦੂਰੋਂ ਆਉਂਦੇ ਆ।
ਤਾਂ ਜੋੜੇ ਘਰ ਵੀ ਬਣਾ ਦਿੱਤਾ ਗਿਆ ਜੀ ਅੱਗੇ, ਕਿਉਂਕਿ ਜੋੜਾ ਘਰ ਵੀ ਛੋਟਾ ਪੈ ਗਿਆ ਜੀ।
ਹਾਂਜੀ ਹਾਂਜੀ, ਹਾਂ ਹਾਂਜੀ, ਜੋੜਾ ਘਰ ਉਹ ਪਿੱਛੇ ਬਣਾਇਆ, ਪਹਿਲਾਂ ਇੱਥੇ ਸੀ, ਇੱਥੇ ਫਿਰ ਅੱਡਾ ਲੰਗਰ ਦਾ ਚੱਲਦਾ ਸੀ, ਫਿਰ ਜੋੜਾ ਘਰ ਉਹਨਾਂ ਨੇ ਪਿੱਛੇ ਕਰਤਾ, ਉੱਥੇ ਚੱਲ ਰਿਹਾ ਜੋੜਾ ਘਰ ਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਨੌਜਵਾਨਾਂ ਨਾਲ ਗੱਲਬਾਤ ਕੀਤੀ ਹੈ, ਫਿਲਹਾਲ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਜਿਹੜੀਆਂ ਪਾਰਕਿੰਗਾਂ ਜਿਹੜੀਆਂ ਨੇ ਉਹ ਛੋਟੀਆਂ ਪੈ ਚੁੱਕੀਆਂ ਨੇ। ਤਾਂ ਪਾਰਕਿੰਗ ਜਿਹੜੀ ਆ ਉਹ ਸੜਕ ਦੇ ਉੱਪਰ ਤਿਆਰ ਕਰ ਦਿੱਤੀ ਗਈ ਹੈ, ਤਾਂ ਪੂਰੀ ਸੜਕ ਜੇਕਰ ਬਲੌਕ ਕਰ ਦਿੱਤੀ ਗਈ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਜੋੜਾ ਘਰ ਵੀ ਛੋਟਾ ਪੈ ਚੁੱਕਾ। ਪ੍ਰਾਈਵੇਟ ਜਿਹੜੇ ਜੋੜਾ ਘਰ ਨੇ ਉਹ ਬੈਕ ਸਾਈਡ ਤੇ ਤਿਆਰ ਕਰ ਦਿੱਤੇ ਗਏ ਨੇ, ਤਾਂ ਜੋ ਜਿਹੜੀਆਂ ਸੰਗਤਾਂ ਨੇ ਉਹ ਆਪਣੇ ਜੋੜੇ ਬਾਹਰ ਉਤਾਰ ਕੇ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਵਿੱਚ ਜਾ ਕੇ ਦਰਸ਼ਨ ਕਰ ਸਕਣ।